ਬਟਾਲਾ ਦੇ ਪਿੰਡ ਕੋਟਲੀ ਭਾਨ ਸਿੰਘ ਵਿੱਚ ਵੀ ਸਰਵਸੰਮਤੀ ਨਾਲ ਜਤਿੰਦਰ ਸਿੰਘ ਨੂੰ ਸਰਪੰਚ ਬਣਾਇਆ ਗਿਆ ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਨੇ ਕੋਟਲੀ ਭਾਨ ਸਿੰਘ ਦੇ ਸਰਪੰਚ ਜਤਿੰਦਰ ਸਿੰਘ ਨੂੰ ਸਿਰੋਪਾ ਸਾੜੀ ਪਾ ਕੇ ਸਰਵਸੰਮਤੀ ਨਾਲ ਸਰਪੰਚ ਬਣਾਇਆ ਅਮਨ ਸ਼ੇਰ ਸਿੰਘ ਛੈਰੀ ਕਲਸੀ ਬਟਾਲਾ ਦੇ ਲੋਕਾਂ ਨੂੰ ਅਤੇ ਨਾਲ ਹੀ ਸਰਪੰਚ ਨੂੰ ਕਿਹਾ ਕਿ ਤਗੜੇ ਹੋ ਕੇ ਕੰਮ ਕਰੋ ਆਪਣੇ ਪਿੰਡ ਵਾਸਤੇ ਸਰਪੰਚ ਨੇ ਵੀ ਕਿਹਾ ਕਿ ਜੋ ਜ਼ਿੰਮੇਵਾਰੀ ਮੇਰੇ ਪਿੰਡ ਦੇ ਲੋਕਾਂ ਨੇ ਮੈਨੂੰ ਲਈ ਹੈ ਮੈਂ ਪੂਰੀ ਤਨਮਨ ਦੇ ਨਾਲ ਲੋਕਾਂ ਦੀ ਸੇਵਾ ਵਿੱਚ ਦਿਨ ਰਾਤ ਹਾਜ਼ਰ ਹਾਂ ਆਓ ਦੇਖਦੇ ਹਾਂ ਗੁਰਚਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ ਪਬਲਿਕ ਹਲਚਰ న్యూਸ ਚੈਨਲ ਬਟਾਲਾ ਵਾਹ ਤੇ ਬਾਹਰ ਪੰਜ ਬਾਹਰ ਲਗੇ ਆਇਆ ਅੰਦਰ ਚੌਧਰੀ ਉਹ ਚੌਧਰੀ ਜੀ ਗਾਂ ਚੌਧਰੀ ਮੈਂ ਜੋ ਮੈਂ ਜੋ ਮੈਂ ਜੋ ਆਪਾਂ ਸਾਰੇ ਆਪਣੇ ਮੈਮਰ ਕਿਹੜੇ ਕਿਹੜੇ ਚੱਲ ਚੱਲ ਆਪਣੇ ਮੈਮਰ ਕਿਹੜੇ ਕਿਹੜੇ ਚੱਲ ਚੱਲ

ਮੋੜ ਕੇ ਮੋੜ ਕੇ ਆਪਾਂ ਨੂੰ ਜਾਈਏ ਜਾਂਦਾ ਹਾਂ ਜਦੋਂ ਮੰਗਲੇ ਵਕਤ ਆਉਂਦਾ ਹੈ ਨਾ ਕੋਈ ਸੌਂਦਾ ਨਹੀਂ ਸੌਂਦਾ ਜੀ ਸੌ ਸਾਲ ਦੀ ਸੇਵਾ ਕਰਦੇ ਹਾਂ ਸੇਵਾ ਜੀ ਆ ਜਦੋਂ ਤੇ ਮੋੜ ਨੰਬਰ ਆਪਣੇ ਜਾਂ ਜਿਹੜੇ ਨਾਮ ਨਾਲ ਹੈ ਅੱਛਾ ਚਲੋ ਆਜਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਬੀਬੀਰਾ ਸਾਹਿਬ ਜੀ ਠੀਕ ਹੈ ਤਰ ਪਿੰਡ ਦੀ ਸੇਵਾ ਕਰਨਾ ਤੇ ਇਹਨਾਂ ਦਾ ਸਾਰਿਆਂ ਦਾ ਨਾਮ ਲੈ ਕੇ ਕੰਮ ਕਰਨਾ ਪਿੰਡ ਦੀ ਤਰੱਕੀ ਕਰਨਾ ਠੀਕ ਹੈ ਆ ਸਾਰਾ ਤੇਰਾ ਪਰਿਵਾਰ ਵੀ ਇੱਕ ਆਪਾ ਪਰਵਰਦੀ ਜਵਾਨਾਂ ਕਰੀ ਆਪਾਂ ਨਹੀਂ ਲੜਦੇ ਠੀਕ ਹੈ ਤੁਹਾਨੂੰ ਬਹੁਤ ਬਹੁਤ ਸਾਰੀ ਸ਼ਾਂਤੀ ਹੋ ਜੀ ਜੀ ਮਾਨਵਤਾ ਦਾ ਸਾਰਾ ਕੰਮ ਕਰਦਾ ਹੈ ਨਹੀਂ ਮੇਰੇ ਬਾਤ ਮੈਨੂੰ ਮਾਨ ਮਤ ਤੱਕ ਦੇ ਹੋ ਕੇ ਆਪਾਂ ਆਪਣਾ ਖਤਮਾ ਜੀ ਕੇ ਜੀ ਗੱਲ ਜੀ ਲੜ ਰਿਹਾ ਠੀਕ ਹੈ ਜੀ ਇਨਕਲਾਬ ਜਿੰਦਾਬਾਦ ਚਲੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸ਼ਾਨੀ ਕਿੰਨਾ ਮੰਨਣੀ ਹੈ ਜੀ ਤੁਹਾਨੂੰ ਸ਼ਾਨਦ ਹੋਣਾ ਦਾ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਬਹੁਤ ਬਹੁਤ ਭਗਵੰਤ ਮਾਨ ਸਿੰਘ ਜੀ ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਐਮ ਐਲ ਏ ਸ੍ਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ਗ੍ਰਾਮਪਚਾਰ ਗੁਰਦੀਪ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਾਂ ਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ ਅੱਜ ਸਾਰੇ ਪਿੰਡ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਜੋ ਚੱਲ ਰਹੇ ਨੇ ਚਾਹੇ ਬਾਕੀ ਪੈਂਡਿੰਗ ਨੇ ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਕਰਾਂਗਾ ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ ਤਾਂ ਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਪਾਨ ਸਿੰਘ ਵਿਖੇ ਅ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਹਾਂ ਧੜੇਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨਿਹਾਰ ਬਦਲ ਸਕੇ ਧੜੇਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ ਜਿਹੜਾ ਕੰਮ ਵਾਲਾ ਬੰਦਾ ਹੈ ਉਹਨੂੰ ਲੋਕ ਅੱਗੇ ਲੈ ਕੇ ਹਨ ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦੇਣਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦੇਣਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਬਸੰਮਤੀ ਦਾ ਆਗੂ ਲਾਇਆ ਬਹੁਤ ਬਹੁਤ ਧੰਨਵਾਦ ਬੋਲੇ